ਉਹਨੂੰ ਆਪਾਂ ਸ਼ੁਰੂ ਕੀਤਾ ਹੈ। ਇਹ ਜਿਹੜੀ ਯਾਤਰਾ ਜਾਣੀ ਹੈ, ਇਹ ਪੂਰੇ ਭਾਰਤ ਦੇ ਵਿੱਚ ਹਰ ਸਟੇਟ ਦੇ ਵਿੱਚ ਜਾਣੀ ਹੈ। ਜਿਸ ਤਰੀਕੇ ਦੇ ਨਾਲ ਮੇਰੇ ਤੋਂ ਪਹਿਲਾਂ ਦੱਸਿਆ ਗਿਆ ਹੈ ਕਿ ਹਰਿਆਣੇ ਵਾਲੇ ਵੀਰ ਇਸ ਕਲਸ਼ ਨੂੰ ਰਿਸੀਵ ਕਰ ਚੁੱਕੇ ਨੇ, ਉਹ ਕੱਲ ਤੋਂ ਪੂਰੇ ਹਰਿਆਣੇ ਦੇ ਵਿੱਚ ਜਿਸ ਤਰੀਕੇ ਨਾਲ ਉਹਨਾਂ ਨੇ ਘੁੰਮਣਾ ਹੈ, ਇਸ ਸਾਡੇ ਯੋਧੇ ਨੂੰ ਹਰਿਆਣੇ ਦੇ ਲੋਕ ਜਿਸ ਤਰੀਕੇ ਦੇ ਨਾਲ ਦਰਸ਼ਨ ਕਰਨਾ ਚਾਹੁੰਦੇ ਸੀ, ਮਿਲਣਾ ਚਾਹੁੰਦੇ ਸੀ, ਤਾਂ ਸਰਕਾਰ ਨੇ ਕੱਲੇ ਕੱਲੇ ਘਰ ਦੇ ਉੱਤੇ ਪਹਿਰਾ ਲਾ ਕੇ ਲੋਕਾਂ ਨੂੰ ਬਾਹਰ ਨਹੀਂ ਨਿਕਲਣ ਦਿੱਤਾ। ਔਰ ਉਹਨਾਂ ਲੋਕਾਂ ਦੀ ਇੱਕ ਤਮੰਨਾ ਸੀ ਕਿ ਸਾਨੂੰ ਉਸ ਸ਼ਹੀਦ ਦੇ ਦਰਸ਼ਨ ਕਰਵਾਏ ਜਾਣ। ਉਸ ਪ੍ਰੋਗਰਾਮ ਨੂੰ ਅੱਗੇ ਤੋਰਦੇ ਹਾਂ ਕੱਲ ਤੋਂ ਹਰਿਆਣੇ ਦੇ ਪਿੰਡਾਂ ਦੇ ਵਿੱਚ ਇਸ ਯਾਤਰਾ ਨੇ ਜਾਣਾ ਹੈ। ਕੱਲੇ ਕੱਲੇ ਪਿੰਡ 'ਚ, ਕੱਲੇ ਕੱਲੇ ਜ਼ਿਲ੍ਹੇ 'ਚ ਇਹ ਯਾਤਰਾ ਨੇ ਹੁੰਦਿਆਂ ਹੋਇਆਂ ਬਾਈ ਤਰੀਕ ਨੂੰ ਇੱਕ ਵੱਡਾ ਇਕੱਠ ਹਿਸਾਰ ਦੇ ਇਲਾਕੇ ਦੇ ਵਿੱਚ ਹੋਣਾ ਹੈ। ਇਸੇ ਤਰ੍ਹਾਂ ਇੱਕ ਕਲਸ਼ ਯਾਤਰਾ ਉਹ ਪਰਲੇ ਪਾਸੇ ਜੀਟੀ ਰੋਡ ਵਾਲੀ ਸਾਈਡ ਦੇ ਵਿੱਚ ਤੇ ਵੀ ਕੱਲ ਤੋਂ ਚੱਲਣੀ ਹੈ। ਉਹਨਾਂ ਨੇ ਇਕੱਤੀ ਮਾਰਚ ਨੂੰ ਇੱਕ ਵੱਡਾ ਇਕੱਠ ਉਸ ਮੋੜੀ ਮੰਡੀ ਦੇ ਵਿੱਚ ਕਰਕੇ ਉੱਥੋਂ ਇੱਕ ਸੁਨੇਹਾ ਦੇਣਾ ਹੈ ਪੂਰੇ ਦੇਸ਼ ਨੂੰ ਔਰ ਹਰਿਆਣੇ ਨੂੰ ਕਿ ਜਿਹੜੇ ਲੋਕਾਂ ਦੇ ਅੰਦਰ ਸਰਕਾਰ ਨੇ ਡਰ ਦਾ ਮਾਹੌਲ ਬਣਾਇਆ ਹੈ, ਜਿਸ ਤਰੀਕੇ ਦੇ ਨਾਲ ਸਰਕਾਰ ਗੁੰਡਾਗਰਦੀ ਤੇ ਉਤਰੀ ਹੈ, ਇਸ ਕਲਸ਼ ਯਾਤਰਾ ਦੇ ਰਾਹੀਂ ਸਾਡੇ ਸ਼ੁਭਕਰਨ ਦੀ ਤਸਵੀਰ ਨੇ ਜਾਣਾ, ਨਾਲ ਉਹਦੇ ਉੱਤੇ ਜਿਹੜਾ ਲਿਖ ਕੇ ਜਾਣਾ ਹੈ, ਉਹ ਇਹ ਲਿਖ ਕੇ ਜਾਣਾ ਹੈ ਕਿ ਮੈਂ ਮੈਨੂੰ ਗੋਲੀ ਕਿਉਂ ਮਾਰੀ ਗਈ। ਉਹਦੇ ਤੇ ਲਿਖਿਆ ਹੋਏਗਾ ਕਿ ਮੋਦੀ ਜੀ, ਤੁਹਾਡੇ ਕੀਤੇ ਵਾਅਦੇ ਦੇ ਮੁਤਾਬਕ ਮੈਂ ਤਾਂ ਐਮਐਸਪੀ ਤੇ ਡਾਕਟਰ ਸਵਾਮੀਨਾਥਨ ਦੀ ਰਿਪੋਰਟ ਲੈਣ ਆ ਰਿਹਾ ਸੀ। ਮੈਂ ਤਾਂ ਤੁਹਾਡੇ ਕੀਤੇ ਵਾਅਦੇ ਦੇ ਮੁਤਾਬਕ ਕਰਜ਼ ਮੁਕਤੀ ਦੇ ਲਈ ਆ ਰਿਹਾ ਸੀ। ਮੈਂ ਤਾਂ ਤੁਹਾਡੇ ਕੀਤੇ ਵਾਅਦੇ ਦੇ ਮੁਤਾਬਕ ਲਖੀਮਪੁਰ ਦੇ ਸ਼ਹੀਦਾਂ ਨੂੰ ਇਨਸਾਫ ਦਿਵਾਉਣ ਲਈ ਆ ਰਿਹਾ ਸੀ। ਮੈਂ ਤਾਂ ਤੁਹਾਨੂੰ ਯਾਦ ਕਰਾਉਣ ਆ ਰਿਹਾ ਸੀ ਕਿ ਤੁਸੀਂ ਸਾਡੇ ਨਾਲ ਇਹ ਵਾਅਦਾ ਕੀਤਾ ਹੈ ਤੇ ਤੁਸੀਂ ਸਾਡੀ ਗੱਲ ਸੁਣਨ ਦੀ ਬਜਾਏ ਤੁਸੀਂ ਹੁਕਮ ਦਿੱਤੇ ਸਾਡੇ ਤੇ ਗੋਲੀਆਂ ਚਲਾਉਣ ਦੇ। ਤੁਸੀਂ ਸਾਨੂੰ ਗੋਲੀਆਂ ਨਾਲ ਭੁੰਨਿਆ।
ਇਹ ਜਿਹੜੀ ਆਵਾਜ਼ ਉੱਥੋਂ ਸ਼ੁਭਕਰਨ ਦੀ ਆਵਾਜ਼ ਹਰ ਇੱਕ ਕੰਨਾਂ ਤੱਕ ਜਾਣੀ ਹੈ, ਹਰ ਵਿਅਕਤੀ ਤੱਕ ਜਾਣੀ ਹੈ। ਇਸ ਆਵਾਜ਼ ਨੇ ਬੀਜੇਪੀ ਦੇ ਜੜਾਂ ਦੇ ਵਿੱਚ ਜਿਹੜਾ ਤੇਲ ਚੋਣਾ ਹੈ, ਉਹ ਤੁਹਾਨੂੰ ਰਿਜ਼ਲਟ ਸਾਹਮਣੇ ਆਉਣ ਵਾਲੇ ਦਿਨਾਂ ਦੇ ਵਿੱਚ ਨਜ਼ਰ ਆਉਣਗੇ। ਮੇਰੇ ਦੋਸਤੋ, ਸ਼ੁਭਕਰਨ ਦੀ ਮੌਤ ਨੇ ਜੋ, ਉਹਦੀ ਸ਼ਹਾਦਤ ਨੇ ਜੋ ਇੱਥੋਂ ਦੀ ਹਰਿਆਣਾ ਗਵਰਨਮੈਂਟ ਨੂੰ ਜਿਸ ਤਰ੍ਹਾਂ ਦੇ ਫਿਕਰ ਪਾਏ ਤੇ ਜਿਸ ਤਰ੍ਹਾਂ ਦਾ ਉੱਥੋਂ ਰਿਜ਼ਲਟ ਨਿਕਲ ਰਹੇ ਨੇ, ਇਹ ਸਪਸ਼ਟ ਹੈ ਕਿ ਤੁਸੀਂ ਇਕੱਲਾ ਹਰਿਆਣਾ ਸਰਕਾਰ ਜਾਂ ਭਾਜਪਾ ਇਹ ਨਾ ਸੋਚੇ ਕਿ ਹਰਿਆਣੇ ਦੇ ਅੰਦਰ ਕੇਵਲ ਖੱਟਰ ਨੂੰ ਪਾਸੇ ਕਰਕੇ, ਉਹਦੀ ਸਰਕਾਰ ਨੂੰ ਪਾਸੇ ਕਰਕੇ, ਉਹਦੇ ਮੰਤਰੀਆਂ ਨੂੰ ਪਾਸੇ ਕਰਕੇ ਸ਼ਾਇਦ ਅਸੀਂ ਜਿਹੜਾ ਲੋਕਾਂ ਦੇ ਮਨ ਦੇ ਵਿੱਚ ਵਿਰੋਧ ਹੈ, ਲੋਕਾਂ ਦੇ ਮਨ 'ਚ ਜੋ ਗੁੱਸਾ ਹੈ, ਉਹਨੂੰ ਠੰਡਾ ਕਰ ਲਾਂਗੇ। ਇਹ ਬਹੁਤਾ ਸਵਾਲ ਉਦੋਂ ਤੱਕ ਰਹੇਗਾ ਜਦੋਂ ਤੱਕ ਜਿਹੜੀਆਂ ਮੰਗਾਂ ਨੂੰ ਲੈ ਕੇ ਸ਼ੁਭਕਰਨ ਤੁਰਿਆ ਸੀ ਆਪਣੇ ਘਰੋਂ, ਜਿੰਨੀ ਦੇਰ ਤੱਕ ਉਹਨਾਂ ਮੰਗਾਂ ਦੀ ਪੂਰਤੀ ਨਹੀਂ ਹੁੰਦੀ, ਜਿੰਨੀ ਦੇਰ ਤੱਕ ਸਰਕਾਰ ਨੂੰ ਅਹਿਸਾਸ ਨਹੀਂ ਹੁੰਦਾ ਕਿ ਮੈਂ ਬਹੁਤ ਵੱਡੀ ਗਲਤੀ ਕੀਤੀ ਹੈ, ਉਨੀ ਦੇਰ ਤੱਕ ਸ਼ੁਭਕਰਨ ਦੀ ਜਿਹੜੀ ਸ਼ਹਾਦਤ ਹੈ, ਸਾਡੇ ਤੇ ਇੱਥੇ ਚਾਰ ਸੌ ਕਿਸਾਨਾਂ ਨੂੰ ਕੀਤਾ ਜ਼ਖਮ ਔਰ ਉਹਨਾਂ ਦੇ ਖੂਨ ਤੋਂ ਡੁੱਲਿਆ ਇੱਕ ਇੱਕ ਤੁਪਕਾ ਖੂਨ ਦਾ, ਉਹਦਾ ਹਿਸਾਬ ਲੈਣਾ ਹੈ ਤੇ ਦਿਨ ਦੇਣਾ ਪਏਗਾ ਸਰਕਾਰ। ਸੋ ਮੇਰੇ ਦੋਸਤੋ, ਮੈਂ ਪੂਰੇ ਦੇਸ਼ ਦੇ ਲੋਕਾਂ ਨੂੰ ਅੱਜ ਦੀ ਇਸ ਸਾਡੇ ਉਸ ਨੌਜਵਾਨ ਨੂੰ ਸ਼ਰਧਾ ਦੇ ਫੁੱਲ ਅਰਪਿਤ ਕਰਦਾ ਹੋਇਆ ਮੈਂ ਪੂਰੇ ਦੇਸ਼ ਦੇ ਲੋਕਾਂ ਨੂੰ ਇਹ ਕਹਿਣਾ ਚਾਹਣਾ ਕਿ ਵੀਰੋ, ਤੁਹਾਡਾ ਇੱਕ ਉਲਾਂਭਾ ਸੀ ਪੂਰੇ ਦੇਸ਼ ਦਾ। ਤੁਸੀਂ ਕਿਹਾ ਸੀ ਕਿ ਪੰਜਾਬ ਦੇ ਲੋਕ ਆਪਦੇ ਤਿੰਨ ਕਾਨੂੰਨ ਵਾਪਸ ਕਰਵਾ ਕੇ ਵਾਪਸ ਚਲੇ ਗਏ, ਸਾਡੀ ਐਮਐਸਪੀ ਤੇ ਕੁਝ ਨਹੀਂ ਕੀਤਾ। ਅੱਜ ਉਹੀ ਪੰਜਾਬ ਦੇ ਲੋਕ ਤੁਹਾਡੀ ਇਸ ਗੱਲ ਨੂੰ ਲੈ ਕੇ ਅੰਦੋਲਨ ਖੜਾ ਕਰਕੇ ਖਲੋਤੇ ਨੇ। ਤੁਹਾਨੂੰ ਆਵਾਜ਼ ਦਿੰਦੇ ਆ ਪੰਜਾਬ ਦੇ ਲੋਕ ਕਿ ਇਹ ਅੰਦੋਲਨ ਕੇਵਲ ਇਕੱਲੇ ਪੰਜਾਬ ਦਾ ਨਹੀਂ ਹੈ, ਇਹ ਅੰਦੋਲਨ ਤੁਹਾਡਾ ਭਰਾਵੋ। ਆਓ ਮੈਦਾਨ ਦੇ ਵਿੱਚ। ਸਰਕਾਰ ਸਾਨੂੰ ਜੇਲ੍ਹਾਂ 'ਚ ਬੰਦ ਕਰ ਸਕਦੀ ਹੈ, ਸਰਕਾਰ ਸਾਡੇ ਤੇ ਡਾਂਗਾਂ ਮਾਰ ਸਕਦੀ ਹੈ, ਲੇਕਿਨ ਸਾਡੀ ਆਵਾਜ਼ ਨੂੰ ਬੰਦ ਨਹੀਂ ਕਰ ਸਕਦੀ, ਸਾਡੀ ਸੋਚ ਨੂੰ ਨਹੀਂ ਮਾਰ ਸਕਦੀ, ਕਿਉਂਕਿ ਜਦੋਂ ਅਸੀਂ ਸੋਚ ਮਰੀ ਭਰਾਵੋ, ਉਸ ਵੇਲੇ ਤੁਹਾਡੀਆਂ ਜ਼ਮੀਨਾਂ ਨਹੀਂ ਬਚਣੀਆਂ। ਸਾਨੂੰ ਆਪਣੀ ਸੋਚ ਨੂੰ, ਜ਼ਮੀਨਾਂ ਨੂੰ ਬਚਾਉਣ ਦੇ ਲਈ ਇਕਜੁੱਟ ਹੋ ਕੇ ਇੱਕ ਵੱਡੀ ਤਾਕਤ ਬਣਾ ਕੇ ਅੱਗੇ ਵਧਣ ਦੀ ਲੋੜ ਹੈ। ਅੱਜ ਅੱਜ ਵਕਤ ਹੈ। ਮੈਂ ਇਹ ਵੀ ਕਹਿਣਾ ਚਾਹੁੰਦਾ ਦੇਸ਼ ਦੇ ਲੋਕਾਂ ਨੂੰ ਕਿ ਇਹ ਜਿਹੜੀ ਲੜਾਈ ਹੈ, ਨਾ ਸੋਚੋ ਕਿ ਇਕੱਲੇ ਕਿਸਾਨਾਂ ਦੀ ਹੈ। ਇਹ ਸੋਚਣ ਵਾਲੀ ਗੱਲ ਨਹੀਂ ਹੈ, ਸਮਝਣ ਦੀ ਲੋੜ ਹੈ ਲੜਾਈ ਕਿਹਦੀ ਹੈ। ਜਿਵੇਂ ਮੇਰੇ ਤੋਂ ਪਹਿਲਾਂ ਅਭਿਮਨਿਊ ਕੁਹਾੜ ਨੇ ਇੱਕ ਬਹੁਤ ਵੱਡੀ ਗੱਲ ਕਹੀ ਹੈ। ਮੈਂ ਇੱਕ ਦਿਨ ਪਹਿਲਾਂ ਵੀ ਬੋਲ ਕੇ ਗੱਲ ਕਹਿ ਕੇ ਗਿਆ ਸੀ, ਭਰਾਵੋ, ਜਦੋਂ ਵੀ ਕਦੇ W T O ਤੇ ਵਾਰ ਹੋਣਾ ਹੈ, ਜਦੋਂ ਵੀ ਤੁਹਾਡੀ ਆਵਾਜ਼ ਨੇ W T O ਦੇ ਖਿਲਾਫ ਉੱਠਣਾ ਹੈ, ਜਦੋਂ ਵੀ ਤੁਹਾਡੀ ਆਵਾਜ਼ ਨੇ ਵਰਲਡ ਬੈਂਕ ਦੀਆਂ ਨੀਤੀਆਂ ਦੇ ਖਿਲਾਫ ਉੱਠਣਾ ਹੈ, ਉਸ ਵੇਲੇ ਇਹ ਸਾਰਾ ਕੁਝ ਸਾਡੇ ਨਾਲ ਵਾਪਰਨਾ ਹੈ। ਔਰ ਇਹ ਗੱਲ ਨਾ ਭੁੱਲੇ ਦੇਸ਼ ਦਾ ਹਰ ਨਾਗਰਿਕ ਕਿ ਲੜਾਈ ਕੇਵਲ ਕਿਸਾਨਾਂ ਦੀ ਹੈ। ਜਦੋਂ W T O ਤੇ ਗੱਲ ਆ ਕੇ ਖੜਦੀ ਹੈ, ਦੇਸ਼ ਦਾ ਹਰ ਇੱਕ ਅਦਾਰਾ ਪ੍ਰਾਈਵੇਟੇਸ਼ਨ ਵੱਲ ਨੂੰ ਵਧ ਰਿਹਾ ਹੈ। ਹਰ ਇੱਕ ਚੀਜ਼ ਨੂੰ ਨਿੱਜੀਕਰਨ ਕਰਕੇ ਨਿੱਜੀ ਹੱਥਾਂ ਦੇ ਵਿੱਚ, ਕਾਰਪੋਰੇਟਾਂ ਦੇ ਹੱਥਾਂ 'ਚ ਦੇਣ ਦੀ ਪਾਲਿਸੀਆਂ ਬਣ ਚੁੱਕੀਆਂ ਨੇ। ਸਾਰਾ ਸਿਸਟਮ ਵਿਕਾਊ ਹੋ ਚੁੱਕਿਆ ਹੈ। ਅਸੀਂ ਦੇਖ ਰਹੇ ਹਾਂ, ਰੇਲਵੇ ਅਡਾਨੀਆਂ ਕੋਲੇ ਚਲਿਆ ਗਿਆ, ਵੱਡੇ ਵੱਡੇ ਏਅਰਪੋਰਟ ਅਡਾਨੀਆਂ ਕੋਲ ਚਲੇ ਗਏ ਹੈ। ਅਸੀਂ ਇਹ ਤੋਂ ਵੀ ਗਾਹਾਂ ਦੇਖ ਰਹੇ ਹਾਂ ਕਿ ਮੇਰੇ ਦੋਸਤੋ, ਇੰਡੀਅਨ ਏਅਰਲਾਈਨ ਚਲਿਆ ਗਿਆ। ਅਸੀਂ ਇਹ ਵੀ ਦੇਖਿਆ ਕਿ ਵੱਡੀਆਂ ਵੱਡੀਆਂ ਬੰਦਰਗਾਹਾਂ ਅਡਾਨੀਆਂ ਕੋਲ ਚਲੀਆਂ ਗਈਆਂ। ਇਹ ਉਸ W T O ਦਾ ਅਸਰ ਹੈ, ਉਸ W T O ਦਾ ਪ੍ਰਭਾਵ ਹੈ ਭਰਾਵੋ। ਇਸ ਕਰਕੇ ਸਾਡੇ ਬੈਂਕ ਦਿਨੋਂ ਦਿਨ, ਕਦੇ ਕਿਸੇ ਨੂੰ ਕਿਸੇ ਬੈਂਕ ਦੇ ਵਿੱਚ ਮਰਜ ਕੀਤਾ ਜਾਂਦਾ ਹੈ, ਕਿਸੇ ਨੂੰ ਕਿਸੇ ਦੇ ਵਿੱਚ ਮਰਜ ਕੀਤਾ ਜਾਂਦਾ ਹੈ। ਇਸੇ ਤਰ੍ਹਾਂ ਸਾਡੀਆਂ ਸਿਹਤ ਸੇਵਾਵਾਂ ਸਾਡੇ ਕੋਲੋਂ ਖੋਹੀਆਂ ਜਾਣੀਆਂ, ਤੁਹਾਨੂੰ ਮਜਬੂਰ ਕੀਤਾ ਜਾਣਾ ਹੈ ਕਿ ਨਿੱਜੀ ਹਸਪਤਾਲਾਂ ਦੇ ਵਿੱਚੋਂ ਜਾ ਕੇ ਇਲਾਜ ਕਰਵਾਓ। ਤੁਹਾਡੀ ਜਿਹੜੀ ਵਿੱਦਿਆ ਦਾ ਢਾਂਚਾ ਹੈ, ਇਹਨੂੰ ਤੁਹਾਡੇ ਨੂੰ ਸਰਕਾਰੀ ਢਾਂਚੇ ਨੂੰ ਬਰਬਾਦ ਕਰਕੇ ਔਰ ਨਿੱਜੀ ਹੱਥਾਂ ਦੇ ਵਿੱਚ ਦੇ ਕੇ ਤੁਹਾਨੂੰ ਮਹਿੰਗੀ ਵਿੱਦਿਆ ਹਾਸਲ ਕਰਨ ਦੇ ਲਈ ਮਜਬੂਰ ਕੀਤਾ ਜਾਣਾ ਹੈ। ਸੋ ਇਹ ਗੱਲ ਕੱਲੀ ਇੱਥੇ ਨਹੀਂ ਰੁਕਦੀ। ਹਰ ਅਦਾਰੇ ਨੂੰ ਇਹ ਚਿੰਤਾ ਦਾ ਵਿਸ਼ਾ ਹੈ, ਜਿਸ ਤਰੀਕੇ ਦੇ ਨਾਲ ਸਾਡੀ ਕਿਸਾਨਾਂ ਦੇ ਉੱਤੇ ਵਾਰ ਹੈ ਕਿ ਭਾਈ ਇੱਥੇ ਅਸੀਂ ਵੀਹ ਵੀਹ ਹਜ਼ਾਰ, ਪੱਚੀ ਪੱਚੀ ਤੇ ਚਾਲੀ ਚਾਲੀ ਹਜ਼ਾਰ ਏਕੜ ਦੇ ਫਾਰਮ ਤਿਆਰ ਕਰਨੇ ਆ। ਛੋਟਾ ਵਪਾਰੀ ਵੀ ਸੋਚੇ, ਵਿਚਾਰੇ ਇਸ ਗੱਲ ਦੇ ਉੱਤੇ ਕਿ ਵੱਡੇ ਵੱਡੇ ਮਾਲ ਖੋਲ ਕੇ ਕਿਸ ਤਰੀਕੇ ਦੇ ਨਾਲ ਤੁਹਾਡੇ ਵਪਾਰ ਤੇ ਹਮਲਾ ਹੋ ਰਿਹਾ ਹੈ। ਉਹ ਹਮਲਾ ਕਿਉਂ ਹੋ ਰਿਹਾ ਹੈ? ਇਸ W T O ਦੇ ਕਰਕੇ ਹੋ ਰਿਹਾ ਹੈ। ਇਸ ਕਰਕੇ ਸਾਡਾ ਸ਼ੁਭਕਰਨਾ ਇਸ ਡਬਲਯੂਟੀਓ ਦੇ ਖਿਲਾਫ ਲੜਦੇ ਨੇ ਸ਼ਹਾਦਤ ਦਿੱਤੀ ਹੈ। ਇਸ ਕਰਕੇ ਉਹ ਕੇਵਲ ਕਿਸਾਨਾਂ ਦਾ ਸ਼ਹੀਦ ਨਹੀਂ ਹੈ, ਉਹ ਕੱਲੇ ਬੱਲੋ ਪਿੰਡ ਦਾ ਸ਼ਹੀਦ ਨਹੀਂ ਹੈ, ਉਹ ਕਿਸੇ ਕੱਲੀ ਜਥੇਬੰਦੀ ਦਾ ਸ਼ਹੀਦ ਨਹੀਂ ਹੈ, ਉਹ ਹਰ ਇੱਕ ਦੇਸ਼ ਦੇ ਨਾਗਰਿਕ ਦਾ ਸ਼ਹੀਦ ਹੈ। ਹਰ ਇੱਕ ਨੂੰ ਉਹਨੂੰ ਸ਼ਹੀਦ ਮੰਨਣ ਦੀ ਅੱਜ ਲੋੜ ਹੈ। ਉਹਦਾ ਜਿਹੜਾ ਇੱਕ ਰਸਤਾ ਤੈਅ ਕੀਤਾ ਹੈ, ਜਿਹੜਾ ਰਸਤਾ ਤੋਰ ਕੇ ਗਿਆ ਹੈ, ਜਿਹੜਾ ਪੈਂਡਾ ਦਿਖਾ ਕੇ ਗਿਆ ਹੈ, ਆਓ ਪੂਰੇ ਦੇਸ਼ ਦੇ ਲੋਕੋ ਉਸ ਪੈਂਡੇ ਤੇ ਚੱਲੀਏ, ਉਸ ਸ਼ਹਾਦਤ ਨੂੰ ਅਜਾਇਆ ਨਾ ਜਾਣ ਦਈਏ। ਅੱਜ ਵਕਤ ਹੈ ਸਰਕਾਰ ਨੂੰ ਹੱਥਾਂ ਪੈਰਾਂ ਦੀ ਪਾਉਣ ਦੀ, ਸਰਕਾਰ ਨੂੰ ਫਿਕਰ ਖੜਾ ਕਰਨ ਦੀ ਲੋੜ ਹੈ। ਸੋ ਇਸ ਕਰਕੇ ਇਹ ਲੜਾਈ ਆ ਜਿਹੜੀ, ਇਹ ਮੰਗਾਂ ਨੇ ਜਿਹੜੀਆਂ, ਇਹਨਾਂ ਨੂੰ ਇਹ ਨਾ ਸੋਚਿਆ ਜਾਏ ਕਿ ਕੇਵਲ ਕਿਸਾਨਾਂ ਦੀਆਂ ਨੇ। ਕਈ ਵਾਰੀ ਜਦੋਂ ਐਮਐਸਪੀ ਤੇ ਗੱਲ ਆਉਂਦੀ ਹੈ ਤਾਂ ਸੋਚ ਲੈਂਦੇ ਨੇ ਸਾਡੇ ਲੋਕ ਕਿ ਇਹ ਤਾਂ ਜੀ ਕਿਸਾਨਾਂ ਦੀ ਮੰਗ ਹੈ। ਉਹ ਭਰਾਵੋ, ਕਿਸਾਨਾਂ ਦੀ ਮੰਗ ਨਹੀਂ ਹੈ, ਬਿਲਕੁਲ ਕਿਸਾਨਾਂ ਦੀ ਮੰਗ ਨਹੀਂ। ਅੱਜ ਜੇਕਰ ਦੇਖਿਆ ਜਾਏ, ਨੋਟ ਕਰਕੇ ਦੇਖੋ, ਚੈੱਕ ਕਰੋ, ਕਣਕ ਦੇ ਉੱਤੇ ਐਮਐਸਪੀ ਮਿਲਦੀ ਹੈ, ਤੈਅ ਹੈ। ਝੋਨੇ ਦੇ ਐਮਐਸਪੀ ਤੈਅ ਹੈ। ਝੋਨਾ ਤੇ ਕਣਕ ਜਿਹੜਾ ਲੋਕਾਂ ਨੂੰ ਕੰਟਰੋਲ ਰੇਟ ਤੇ ਮਿਲ ਜਾਂਦਾ ਹੈ, ਕਣਕ ਮਿਲ ਜਾਂਦੀ ਹੈ। ਜੇਕਰ ਅਗਰ ਜਿਹੜੀਆਂ ਦੂਸਰੀਆਂ ਫਸਲਾਂ ਨੇ, ਉੱਥੇ ਸਾਡੇ ਲੋਕਾਂ ਦੀ ਸ਼ਰੇਆਮ ਲੁੱਟ ਹੁੰਦੀ ਹੈ। ਸਾਡਾ ਕਿਸਾਨ ਜਿਹੜਾ ਪੈਦਾ ਕਰਨ ਵਾਲਾ ਹੈ, ਉਹਦਾ ਮੰਡੀ ਦੇ ਵਿੱਚ ਦੋ ਰੁਪਏ ਕਿਲੋ ਟਮਾਟਰ ਖਰੀਦ ਕੇ ਉਹ ਜਦੋਂ ਫੜੀ ਤੇ ਆ ਕੇ ਵਿਕਦਾ, ਪੱਚੀ ਰੁਪਏ ਕਿਲੋ ਵਿਕਣ ਮਿਲਣਾ ਹੈ। ਆਮ ਲੋਕਾਂ ਤੱਕ ਇਹੀ ਲੈਣਾ ਹੈ। ਅਸੀਂ ਤਾਂ ਇਹੀ ਮੰਗਦੇ ਹਾਂ ਕਿ ਹਰ ਇੱਕ ਚੀਜ਼ ਦਾ ਜਿਹੜਾ ਰੇਟ ਹੈ ਉਹ ਐਮਐਸਪੀ ਨਿਰਧਾਰਤ ਹੋਵੇ ਤੇ ਉਹਦੇ ਤੇ ਵਿਕਣ ਦੀ ਗਰੰਟੀ ਬਣ ਜਾਏ, ਤਾਂ ਕਿ ਹਰ ਇੱਕ ਵਿਅਕਤੀ ਤੱਕ ਉਹ ਕੰਟਰੋਲ ਰੇਟ ਦੇ ਵਿੱਚ ਪਹੁੰਚ ਜਾਏ। ਇੰਨਾ ਨਹੀਂ, ਜਿਸ ਵੇਲੇ ਐਮਐਸਪੀ ਨਿਰਧਾਰਤ ਹੋਣੀ ਹੈ, ਡਾਕਟਰ ਸਵਾਮੀਨਾਥਨ ਦੀ ਰਿਪੋਰਟ ਨੇ ਲਾਗੂ ਹੋਣਾ ਹੈ, ਕਿਸਾਨ ਸਮਰੱਥ ਹੋਏਗਾ, ਕਿਸਾਨ ਦੀ ਜੇਬ ਦੇ ਵਿੱਚ ਦੋ ਪੈਸੇ ਆਉਣਗੇ। ਉਹ ਭਾਈ ਕਿਸਾਨ ਨੇ ਕਿਧਰੇ ਲਿਜਾ ਕੇ ਕੋਈ ਸਵਿਸ ਬੈਂਕ 'ਚ ਥੋੜੀ ਰੱਖਣੇ ਆ। ਉਹ ਕਿਸਾਨ ਨੇ ਤਾਂ ਪੈਸੇ ਬਾਜ਼ਾਰ 'ਚ ਲੈ ਕੇ ਜਾਣੇ ਆਪਦੀਆਂ ਲੋੜਾਂ ਸਾਰਨ ਦੇ ਲਈ। ਤੇ ਜਦੋਂ ਕਿਸਾਨ ਦਾ ਪੈਸਾ ਲੋੜਾਂ ਸਾਰਨ ਦੇ ਲਈ ਬਾਜ਼ਾਰ 'ਚ ਜਾਏਗਾ, ਆਪਣੇ ਆਪ ਬਾਜ਼ਾਰ ਦੇ ਵਿੱਚ ਆਰਥਿਕ ਸਰਕਲ ਚੱਲੇਗਾ। ਉਸ ਆਰਥਿਕ ਸਰਕਲ ਦੇ ਵਿੱਚੋਂ ਨਵੀਆਂ ਚੀਜ਼ਾਂ ਪੈਦਾ ਕਰਨ ਦੀ ਲੋੜ ਬਣੇਗੀ ਔਰ ਉਹ ਨਵੀਆਂ ਚੀਜ਼ਾਂ ਬਣਾਉਣ ਦੀ ਜਦੋਂ ਲੋੜ ਬਣਨੀ ਹੈ, ਤੁਹਾਡਾ ਜਿਹੜਾ ਸਿਸਟਮ ਬੇਰੁਜ਼ਗਾਰੀ ਦੇ ਵਿੱਚ ਧਸਿਆ ਪਿਆ ਹੈ, ਉਹਨਾਂ ਨੂੰ ਰੁਜ਼ਗਾਰ ਵੀ ਇਹਦੇ ਚੋਂ ਮਿਲਣਾ। ਸੋ ਇਸ ਕਰਕੇ ਇਹ ਮੰਗ ਇਕੱਲੇ ਕਿਸਾਨਾਂ ਦੀ ਨਹੀਂ ਹੈ, ਇਹ ਸਮੁੱਚੇ ਦੇਸ਼ ਦੀ ਮੰਗ ਹੈ, ਹਰ ਵਰਗ ਦੀ ਮੰਗ ਹੈ। ਸੋ ਇਸ ਕਰਕੇ ਇਸ ਮੰਗ ਨੂੰ ਆਪਣੀ ਮੰਗ ਸਮਝ ਕੇ ਇਹਦਾ ਸਾਥ ਦੇਣ ਦੀ ਲੋੜ ਹੈ। ਬਹੁਤ ਸਾਰੇ ਲੋਕ ਇਹ ਕਹਿ ਦਿੰਦੇ ਨੇ, ਕੀ ਕਹਿੰਦੇ ਆ ਉਹ ਕਹਿ ਦਿੰਦੇ ਆ, ਮੈਂ ਸੁਣਦਾ ਗੱਲਾਂ ਇਹ ਜਿਹੀਆਂ ਪਿੰਡਾਂ ਦੇ ਵਿੱਚੋਂ, ਜਾਂ ਜਿਹੜੇ ਬੁੱਧੀਜੀਵੀ ਨੇ ਜਾਂ ਜਿਹੜੇ ਫੇਸਬੁੱਕੀਏ ਨੇ, ਉਹ ਇਹ ਕਹਿੰਦੇ ਨੇ ਕਿ ਕਿਸਾਨਾਂ ਦਾ ਢਿੱਡ ਨਹੀਂ ਭਰਦਾ, ਉਹ ਕਿਸਾਨ ਕਰਜ਼ਾ ਮੁਕਤੀ ਦੀ ਗੱਲ ਕਿਉਂ ਕਰਦਾ ਹੈ? ਕੱਲ ਮੈਂ ਬੈਠਾ ਕਿਤੇ ਸੁਣ ਰਿਹਾ ਸੀ, ਮੇਰਾ ਮਨ ਤਾਂ ਕੀਤਾ ਕਿ ਮੈਂ ਇਹਦੇ ਤੇ ਦੋ ਗੱਲਾਂ ਕਰਨੀਆਂ ਚਾਹੁੰਦਾ। ਮੇਰੇ ਦੋਸਤੋ, ਕਿਸਾਨ ਕਰਜ਼ਾ ਮੁਕਤੀ ਇਸ ਲਈ ਨਹੀਂ ਚਾਹੁੰਦਾ ਕਿ ਅਸੀਂ ਭਿਖਾਰੀ ਹਾਂ, ਬਿਲਕੁਲ ਨਹੀਂ ਚਾਹੁੰਦੇ। ਅਸੀਂ ਕਹਿੰਦੇ ਆ ਕਿ ਸਾਡੇ ਕਿਸਾਨ ਨੂੰ ਪ੍ਰਾਈਸ ਇੰਡੈਕਸ ਦੇ ਮੁਤਾਬਕ ਬਣਦਾ ਰੇਟ ਦੇਵੇ ਸਰਕਾਰ। ਜਦੋਂ ਪ੍ਰਾਈਸ ਇੰਡੈਕਸ ਮੁਤਾਬਕ ਰੇਟ ਮਿਲਣਾ, ਉਸ ਵੇਲੇ ਦੇ ਅਗਰ ਅੰਕੜੇ ਪੜ੍ਹੀਏ, ਉਸ ਵੇਲੇ ਦੇ ਲੇਖੇ ਜੋਖਿਆਂ ਨੂੰ ਚੈੱਕ ਕਰੀਏ ਤਾਂ ਹੈਰਾਨ ਹੋ ਜਾਂਦਾ। ਮੈਂ ਕਹਿਣਾ ਚਾਹੁੰਦਾ ਉਹਨਾਂ ਬੁੱਧੀਜੀਵੀਆਂ ਨੂੰ, ਮੈਂ ਕਹਿਣਾ ਚਾਹੁੰਦਾ ਉਹਨਾਂ ਫੇਸਬੁੱਕੀਆਂ ਨੂੰ ਜਿਹੜੇ ਕਹਿੰਦੇ ਆ ਕਿ ਕਿਸਾਨ ਲੈ ਲੈ ਕੇ ਕਰਜ਼ਾ, ਫਿਰ ਕਹਿੰਦਾ ਸਾਡਾ ਕਰਜ਼ਾ ਮਾਫ ਕਰੋ। ਮੈਂ ਉਹਨਾਂ ਨੂੰ ਦੱਸਣਾ ਚਾਹੁੰਦਾ ਕਿ ਜਿੰਨੀਆਂ ਚੀਜ਼ਾਂ ਕਿਸਾਨ ਲੈ ਕੇ ਵਰਤਦਾ ਹੈ ਉਹਨਾਂ ਦਾ ਫਰਕ ਤੇ ਜੋ ਕਿਸਾਨ ਨੇ ਫਸਲਾਂ ਪੈਦਾ ਕਰਕੇ ਵੇਚੀਆਂ ਉਹਨਾਂ ਦਾ ਜਿਹੜਾ ਫਰਕ ਉਹ ਇਹ ਹੈ ਕਿ ਕਿਸਾਨ ਦੀਆਂ ਵਸਤੂਆਂ ਪੈਦਾ ਕੀਤੀਆਂ ਕੇਵਲ ਛੱਬੀ ਗੁਣਾ ਰੇਟ ਵਧਿਆ ਭਰਾਵੋ, ਛੱਬੀ ਗੁਣਾ ਬੁੱਧੀਜੀਵੀਓ। ਔਰ ਜਿਹੜਾ ਸਾਡਾ ਕਿਸਾਨ ਲੈ ਕੇ ਵਰਤਦਾ ਹੈ ਉਹਨਾਂ ਦੇ ਰੇਟ ਅੱਜ ਡੇਢ ਸੌ ਤੋਂ ਲੈ ਕੇ ਢਾਈ ਸੌ ਗੁਣਾ ਤੱਕ ਵੱਧ ਚੁੱਕੇ ਨੇ। ਅਗਰ ਢਾਈ ਸੌ ਗੁਣਾ ਤੱਕ ਵਧੇ ਰੇਟਾਂ ਵਾਲੇ ਲੋਕ ਇਹ ਕਹਿਣ ਕਿ ਕਿਸਾਨ ਦਾ ਕਰਜ਼ਾ ਕਿਉਂ ਮਾਫ ਕਰਨ ਦੀ ਗੱਲ ਕਰਦਾ ਕਿਸਾਨ, ਮੈਂ ਦੱਸਣਾ ਚਾਹੁੰਦਾ ਕਿ ਕਿਸਾਨ ਸੇ ਕਰਜ਼ਾ ਕਿਉਂ ਹੋਇਆ। ਅੱਜ ਜੇਕਰ ਘੱਟੋ ਘੱਟ ਇੰਨੇ ਹਿਸਾਬ ਲਾ ਲਈਏ, ਸਿਰਫ ਇੰਨਾ ਹੀ ਕਿ ਜੇਕਰ ਤੁਹਾਡਾ ਭਾਈ ਢਾਈ ਸੌ ਗੁਣਾ ਵਧ ਗਿਆ ਕੋਈ ਗੱਲ ਨਹੀਂ, ਉਹ ਸਾਡਾ ਸੌ ਗੁਣਾ ਹੀ ਵਧਿਆ ਹੁੰਦਾ। ਅਗਰ ਸੌ ਗੁਣਾ ਹੀ ਵਧਿਆ ਹੁੰਦਾ, ਅੱਜ ਝੋਨੇ ਦਾ ਰੇਟ ਚੁਰੰਜਾ ਸੌ ਰੁਪਈਆ ਬਣਨਾ ਸੀ। ਯਾਦ ਕਰਿਓ ਉੱਨੀ ਸੌ ਸਤਾਹਠ ਅਠਾਹਠ ਦੀਆਂ ਜਿਹੜਾ ਪ੍ਰਾਈਸ ਇੰਡੈਕਸ ਹੈ। ਅਗਰ ਸਾਡਾ ਰੇਟ ਸੌ ਗੁਣਾ ਵਧਿਆ ਹੁੰਦਾ, ਕਣਕ ਦਾ ਰੇਟ ਛਿਹੱਤਰ ਸੌ ਰੁਪਈਆ ਬਣਨਾ ਸੀ। ਅਗਰ ਤੁਹਾਡਾ ਨਰਮੇ ਦਾ ਰੇਟ ਵਧਿਆ ਹੁੰਦਾ, ਉਹਦੇ ਮੁਤਾਬਕ ਵੀਹ ਹਜ਼ਾਰ ਰੁਪਈਆ ਨਰਮੇ ਦਾ ਰੇਟ ਬਣਨਾ ਸੀ। ਦਿਓ ਸਾਨੂੰ ਇਹ ਰੇਟ, ਅਸੀਂ ਨਹੀਂ ਮੰਗਦੇ ਕਰਜ਼ਾ ਮਾਫੀ ਦੀਆਂ ਗੱਲਾਂ, ਅਸੀਂ ਨਹੀਂ ਕਰਜ਼ਾ ਮੁਕਤ ਕਹਿੰਦੇ। ਔਰ ਕਰਜ਼ਾ ਮੁਕਤ ਕਿਉਂ ਕਹਿੰਦੇ ਆ? ਮੇਰੇ ਸੱਜਣੋ, ਦੋ ਹਜ਼ਾਰ ਚੌਦਾਂ ਦੇ ਵਿੱਚ ਇਹਦੇ ਤੇ ਇੱਕ ਸਰਵੇ ਕੀਤਾ, ਤੁਸੀਂ ਕੀਤਾ, ਤੁਹਾਡੀ ਜਥੇਬੰਦੀ ਨੇ ਕੀਤਾ। ਉਹ ਸਰਵੇ ਦੇ ਵਿੱਚੋਂ ਨਿਕਲਿਆ ਕੀ ਹੈ ਕਿ ਜਿਹੜੇ ਕਿਸਾਨਾਂ ਨੇ ਦੋ ਹਜ਼ਾਰ ਚੌਦਾਂ ਤੱਕ ਪੰਜ ਸੌ ਮਣ ਦਾਣੇ ਹਾੜੀ ਤੇ ਪੰਜ ਸੌ ਮਣ ਦਾਣੇ ਸਾਉਣੀ ਵੇਚੇ ਸੀਗੇ, ਉਹਨਾਂ ਕਿਸਾਨਾਂ ਦਾ ਸਰਕਾਰ ਵੱਲ ਘੱਟੋ ਘੱਟ ਤਿਹੱਤਰ ਲੱਖ ਰੁਪਈਆ ਬਕਾਇਆ ਸੀ। ਤਿਹੱਤਰ ਲੱਖ ਰੁਪਈਆ ਜਿਹੜਾ ਸਰਕਾਰ ਨੇ ਰੇਟ ਦੇ ਵਿੱਚ ਲੁੱਟਿਆ ਸਾਡਾ। ਅਗਰ ਤਿਹੱਤਰ ਲੱਖ ਸਾਡੇ ਕਿਸਾਨ ਦੇ ਕੋਲ ਹੁੰਦਾ, ਜਿਹੜੇ ਕਹਿੰਦੇ ਨੇ ਇਹ ਕੋਠੀਆਂ ਪਾ ਕੇ ਕਰਜ਼ਾਈ ਹੋਏ ਨੇ, ਜਿਹੜੇ ਕਹਿੰਦੇ ਨੇ ਇਹ ਕੁੜੀਆਂ ਦੇ ਵਿਆਹ ਕਰਕੇ ਕਰਜ਼ਾਈ ਹੋਏ ਨੇ, ਜਿਹੜੇ ਕਹਿੰਦੇ ਨੇ ਵੱਡੀਆਂ ਗੱਡੀਆਂ ਲੈ ਕੇ ਕਰਜ਼ਾਈ ਹੋਏ ਨੇ, ਉਹ ਮੈਨੂੰ ਦੱਸਣ, ਇੱਕ ਲੜਕੀ ਦਾ ਵਿਆਹ ਦਸ ਤੋਂ ਪੰਦਰਾਂ ਲੱਖ ਨਾਲ ਕਿਸਾਨ ਨੇ ਕੀਤਾ। ਜੇ ਕਿਸਾਨ ਨੇ ਕੋਠੀ ਪਾਈ, ਬਾਰਾਂ ਤੋਂ ਪੰਦਰਾਂ ਲੱਖ ਨਾਲ ਕੋਠੀ ਪੈ ਗਈ। ਜੇ ਕਿਸੇ ਕਿਸਾਨ ਨੇ ਗੱਡੀ ਲਈ ਤਾਂ ਚਾਰ ਤੋਂ ਪੰਜ ਲੱਖ ਦੀ ਗੱਡੀ ਆ ਗਈ। ਜੇ ਕਿਸਾਨ ਨੇ ਆਪਣੇ ਬਾਪੂ ਦਾ ਮਰਨਾ ਕੀਤਾ, ਡੇਢ ਤੋਂ ਦੋ ਲੱਖ ਨਾਲ ਬਾਪੂ ਦਾ ਮਰਨਾ ਹੋ ਗਿਆ। ਉਹ ਚਾਲੀ ਲੱਖ ਰੁਪਈਆ ਖਰਚ ਕਰਕੇ ਸਾਡੇ ਕਿਸਾਨ ਦਾ ਉਸ ਦਿਨ ਤੇਤੀ ਲੱਖ ਰੁਪਈਆ ਤੁਹਾਡੇ ਵੱਲ ਬਕਾਇਆ ਖੜਾ ਹੈ। ਇਸ ਲਈ ਮੰਗਦੇ ਆ ਕਿ ਸਾਡੇ ਕਿਸਾਨ ਦੀ ਕਰਜ਼ ਮੁਕਤੀ ਹੋਣੀ ਚਾਹੀਦੀ ਹੈ। ਇਦੋਂ ਵੀ ਕਹਾ, ਜਦੋਂ ਵੀ ਡਾਕਟਰ ਸਵਾਮੀਨਾਥਨ ਦੀ ਰਿਪੋਰਟ ਆਈ ਹੈ, ਕਿਸੇ ਨੇ ਲੇਖਾ ਨਹੀਂ ਕੀਤਾ ਭਰਾਵੋ। ਜਿੱਦਾਂ ਵੀ ਕਿਤੇ ਗੱਲ ਆਈ ਹੈ ਕਿ ਕਿਸਾਨ ਦੀ ਕਾਸਟ ਆਫ ਪ੍ਰੋਡਕਸ਼ਨ ਤੇ ਚਰਚਾ ਹੋ ਜਾਏ, ਉਦੋਂ ਭੱਜਦੇ ਨੇ। ਪਿਛਲੇ ਸਮੇਂ ਦੇ ਵਿੱਚ ਪੰਜਾਬ ਸਰਕਾਰ ਨਾਲ ਸਾਡੀ ਮੀਟਿੰਗ ਹੋਈ ਹੈ। ਇਸ ਮੌਜੂਦਾ ਸਰਕਾਰ ਨਾਲ ਵਾਅਦਾ ਕੀਤਾ ਕਿ ਆਪਾਂ ਸਤਾਰਾਂ ਨਵੰਬਰ ਦੋ ਹਜ਼ਾਰ ਤੇਈ ਨੂੰ ਬੈਠਾਂਗੇ ਟੇਬਲ ਤੇ, ਇੱਕ ਕਮੇਟੀ ਬਣਾਵਾਂਗੇ, ਸਰਚ ਕਰਾਂਗੇ, ਪੜਚੋਲ ਕਰਾਂਗੇ ਕਿ ਕਿਸਾਨ ਦੀ ਕਾਸਟ ਆਫ ਪ੍ਰੋਡਕਸ਼ਨ ਕੀ ਹੈ। ਭਰਾਵੋ, ਅੱਜ ਤੱਕ ਕਮੇਟੀ ਨਹੀਂ ਬਣਾਈ ਸਰਕਾਰ ਨੇ। ਕਿਉਂ ਨਹੀਂ ਬਣਦੀ ਕਮੇਟੀ? ਕਿਉਂਕਿ ਸੱਚ ਨਿਕਲ ਕੇ ਬਾਹਰ ਆਏਗਾ, ਸਪਸ਼ਟ ਹੋਏਗਾ। ਇੱਕ ਕਮੇਟੀ ਬਣਾਈ ਸੀ ਕੈਪਟਨ ਅਮਰਿੰਦਰ ਨੇ, ਸਿਰਫ ਉਹਦੇ ਦੇ ਵਿੱਚ ਕੱਲਾ ਤੁਹਾਡੇ ਖੇਤੀ ਜਿਹੜੇ ਕਰਦੇ ਸੀ ਗੰਨੇ ਦੀ, ਉਹਨਾਂ ਕਿਸਾਨਾਂ ਦਾ ਸਰਵੇ ਹੋਇਆ। ਉਹਨੇ ਸਰਵੇ ਦੇ ਵਿੱਚ ਤਸੱਲੀ ਕਰਾਈ ਉਹਨਾਂ ਦੇ ਮਾਹਰਾਂ ਦੀ, ਤਸੱਲੀ ਕਰਾਈ ਉਹਨਾਂ ਦੇ ਸ਼ਾਸਤਰੀਆਂ ਦੀ, ਤਸੱਲੀ ਕਰਾਈ ਉਹਨਾਂ ਦੇ ਅਫਸਰਾਂ ਦੀ, ਮਨਾ ਕੇ ਤੋਰਿਆ ਕਿ ਇੱਕ ਕੁਇੰਟਲ ਗੰਨਾ ਪੈਦਾ ਕਰਨ ਤੇ ਕਿਸਾਨ ਦਾ ਚਾਰ ਸੌ ਸੱਤਰ ਰੁਪਏ ਖਰਚ ਆਉਂਦਾ ਹੈ। ਮਨਾ ਕੇ ਤੋਰੇ ਸੀ। ਸੋ ਇਸ ਕਰਕੇ ਪਤਾ ਉਹਨਾਂ ਨੂੰ ਕਿ ਜਦੋਂ ਇਹਨਾਂ ਦੇ ਟੇਬਲ ਤੇ ਬਹਿ ਗਏ, ਇਹ ਘੇਰਨਗੇ, ਉੱਥੋਂ ਘੇਰਾਂ ਨੂੰ ਫਿਰ ਉੱਠ ਕੇ ਭੱਜਣਾ ਔਖਾ ਹੋ ਜਾਏਗਾ। ਉਦੋਂ ਫਿਰ ਪ੍ਰੈਸ ਦੇ ਸਾਹਮਣੇ ਆਉਣਾ ਪਏਗਾ, ਕਹਿਣਾ ਪਏਗਾ ਕਿ ਕਿਸਾਨ ਦੇ ਖਰਚੇ ਹੈਗੇ ਨੇ, ਇਹਨਾਂ ਖਰਚਿਆਂ ਮੁਤਾਬਕ ਕਿਸਾਨ ਨੂੰ ਫਸਲ ਦਾ ਰੇਟ ਮਿਲਦਾ ਨਹੀਂ। ਸੋ ਇਸ ਕਰਕੇ ਅਗਰ ਇਕੱਲੀ ਡਾਕਟਰ ਸਵਾਮੀਨਾਥਨ ਦੀ ਰਿਪੋਰਟ ਦੀ ਗੱਲ ਕਰ ਲਈਏ ਭਰਾਵੋ, ਜਦੋਂ ਤੋਂ ਡਾਕਟਰ ਸਵਾਮੀਨਾਥਨ ਦੀ ਰਿਪੋਰਟ ਟੇਬਲ ਤੇ ਆਈ ਹੈ, ਦੋ ਹਜ਼ਾਰ ਛੇ ਤੋਂ ਲੈ ਕੇ ਅੱਜ ਤੱਕ ਉਹ ਰਿਪੋਰਟ ਕਿਸੇ ਨੇ ਲਾਗੂ ਨਹੀਂ ਕੀਤੀ। ਮੈਂ ਕਹਿੰਦਾ ਛੱਡ ਦਈਏ ਜੇਕਰ ਪ੍ਰਾਈਸ ਇੰਡੈਕਸ ਨੂੰ ਵੀ, ਉਹ ਰਿਪੋਰਟ ਤਾਂ ਪਾਪੀਓ ਤੁਹਾਡੀ ਬਣਾਈ ਹੈ, ਉਹ ਤਾਂ ਕਮਿਸ਼ਨ ਤੁਹਾਡਾ ਸੀ, ਆਪਦੇ ਕਮਿਸ਼ਨ ਦੀ ਮੰਨ ਕੇ ਉਹਨੂੰ ਤਾਂ ਲਾਗੂ ਕਰ ਦਿੰਦੇ। ਜੇ ਉਹਨੂੰ ਵੀ ਲਾਗੂ ਕਰ ਦਿੰਦੇ, ਜਿੰਨਾ ਮੇਰੇ ਦੇਸ਼ ਦੇ ਕਿਸਾਨ ਸਿਰ ਕਰਜ਼ਾ ਹੈ, ਉਦੋਂ ਪੰਜ ਗੁਣਾ ਰੁਪਈਏ ਮੇਰੇ ਕਿਸਾਨ ਦੇ ਸਰਕਾਰ ਵੱਲ ਬਕਾਇਆ ਖੜੇ ਨੇ। ਇਹ ਮੰਗਦੇ ਆ, ਆਓ ਟੇਬਲ ਤੇ ਸਾਡੇ ਨਾਲ ਕਰੋ, ਸਾਡੇ ਨਾਲ ਲੇਖਾ ਜੋਖਾ, ਸਿੱਧ ਕਰ ਦਿਆਂਗੇ। ਜੇ ਤਾਂ ਸਿੱਧ ਕਰ ਗਏ ਕਿ ਕਰਜ਼ਾ ਅਸੀਂ ਦੇਣਾ ਨਹੀਂ, ਸਾਡੇ ਸਿਰ ਕੋਈ ਕਰਜ਼ਾ ਨਹੀਂ ਨਿਕਲਦਾ, ਫਿਰ ਤਾਂ ਕਹਾਂਗੇ ਕਿ ਜਿੰਨਾ ਜਿੰਨਾ ਇਹਨਾਂ ਸਿਰ ਕਰਜ਼ਾ ਹੈ ਉਹਨੂੰ ਛੱਡ ਦਿਓ, ਉਹ ਬਾਕੀ ਤੁਸੀਂ ਮਰ ਗਏ, ਤੁਸੀਂ ਤੁਹਾਡਾ ਬੇੜਾ ਗਰਕ ਹੋ ਗਿਆ ਸਰਕਾਰ ਦਾ, ਅਸੀਂ ਤੁਹਾਨੂੰ ਛੱਡਦੇ ਹਾਂ। ਬੋਲਿਓ ਜੇ ਬਾਕੀ ਪੈਸਾ ਇੱਕ ਮੇਰੇ ਕਿਸਾਨ ਦਾ ਜਿਹਦਾ ਜਿੰਨਾ ਉਹਦੇ ਸਿਰ ਕਰਜ਼ਾ ਹੈ, ਉਦੋਂ ਪੰਜ ਗੁਣਾ ਰੁਪਈਏ ਮੇਰੇ ਕਿਸਾਨ ਦੇ ਸਰਕਾਰ ਵੱਲ ਬਕਾਇਆ ਖੜੇ ਨੇ। ਅਸੀਂ ਇਕੱਲਾ ਕਰਜ਼ਾ ਮੁਕਤ ਕਰਵਾ ਕੇ ਬਾਕੀ ਸਾਰੇ ਛੱਡਣ ਨੂੰ ਤਿਆਰ ਹੈ। ਫਿਰ ਇਹ ਦੱਸੋ, ਦਾਤਾ ਕਿਸਾਨ ਹੈ ਕਿ ਦਾਤੇ ਸਰਕਾਰਾਂ ਨੇ? ਸੋ ਇਸ ਕਰਕੇ ਮੇਰੇ ਸੱਜਣੋ, ਮੈਂ ਇਸ ਲਈ ਮੈਂ ਬੋਲਣਾ ਉੱਥੇ ਲੋੜ ਸਮਝੀ ਕਿ ਯਾਰ ਕਮਾਲ ਦੀ ਗੱਲ ਹੈ, ਉਹ ਅਮੀਰ ਲੋਕਾਂ ਦਾ, ਉਹ ਕਾਰਪੋਰੇਟ ਲੋਕਾਂ ਦਾ ਸਾਢੇ ਚੌਦਾਂ ਲੱਖ ਕਰੋੜ ਮਾਫ ਕਰਕੇ ਕੋਈ ਨਹੀਂ ਬੋਲਦਾ। ਇਹ ਫੇਸਬੁੱਕ ਤੇ ਚੁੱਪ ਰਹਿੰਦੇ ਨੇ, ਇਹ ਬੁੱਧੀਜੀਵੀ ਚੁੱਪ ਰਹਿੰਦੇ ਨੇ, ਲੇਕਿਨ ਜਦੋਂ ਕਿਸਾਨ ਆਵਾਜ਼ ਚੁੱਕਦਾ ਹੈ, ਇਹਨਾਂ ਦਾ ਢਿੱਡ ਸੂਲ ਹੋਣ ਲੱਗ ਜਾਂਦਾ ਹੈ, ਇਹਨਾਂ ਨੂੰ ਪੀੜ ਹੁੰਦੀ ਹੈ। ਇਸ ਕਰਕੇ ਮੇਰੇ ਮਿੱਤਰੋ, ਅਗਰ ਤੁਹਾਡੀਆਂ ਮੰਗਾਂ ਤੇ ਸਰਕਾਰ ਗੌਰ ਨਹੀਂ ਕਰਦੀ, ਮੇਰੀ ਇੱਕ ਹੱਥ ਜੋੜ ਕੇ ਬੇਨਤੀ ਹੈ ਪੂਰੇ ਦੇਸ਼ ਦੇ ਕਿਸਾਨ ਨੂੰ, ਇੱਕ ਵਾਰੀ ਭੁਚੱਕਾ ਵਿਖਾ ਦਈਏ ਯਾਰ, ਕੋਈ ਖਾਦ ਨਹੀਂ ਪਾਵਾਂਗੇ, ਕੋਈ ਸਪਰੇਅ ਨਹੀਂ ਕਰਾਂਗੇ, ਲੜਾਂਗੇ ਇਹਨਾਂ ਨਾਲ। ਅੱਜ ਵੀ ਤਾਂ ਲੜ ਰਹੇ, ਅੱਜ ਕਿਹੜਾ ਕਰਜ਼ਾ ਕਰਦਾ ਤੁਹਾਡੇ ਤੋਂ? ਤਕੜੇ ਹੋ ਕੇ ਮੁਕਾਬਲਾ ਕਰਾਂਗੇ, ਕੋਈ ਕਰਜ਼ਾ ਨਹੀਂ ਭਰਾਂਗੇ, ਪਿੰਡਾਂ ਦੇ ਪੰਚਾਇਤਾਂ ਬਣਾਵਾਂਗੇ। ਫਿਰ ਇਹ ਕਹਾਂਗੇ ਲਓ ਆਪਣਾ ਅਨਾਜ ਕਿੱਥੋਂ ਲੈ ਕੇ ਆਉਂਦੇ ਆ, ਮੰਗਾਓ ਬਾਹਰੋਂ ਜਿੱਥੋਂ ਮੰਗਾਉਣੇ ਆ ਤੁਸੀਂ, ਤੁਹਾਡੇ ਗੋਡੀ ਲੱਗਦੇ ਵਿਖਾਵਾਂਗੇ ਇਹਨਾਂ ਨੂੰ। ਇਹ ਕਿਸਾਨਾਂ ਨੂੰ ਫਿਰ ਫੈਸਲੇ ਲੈਣੇ ਪੈਣਗੇ, ਇਹ ਮਜਬੂਰੀਆਂ ਤੋਂ ਫੈਸਲੇ ਲੈਣੇ ਪੈਣਗੇ ਭਰਾਵੋ। ਪਤਾ ਲੱਗ ਜਾਏਗਾ ਜਿਹੜੇ ਅੱਜ ਕਹਿੰਦੇ ਨੇ ਕਿ ਦੇਸ਼ ਕੋਲੇ ਅਨਾਜ ਬਹੁਤ ਹੈ, ਇੱਕ ਝਟਕਾ ਮਾਰਤਾ ਮੇਰੇ ਕਿਸਾਨ ਨੇ, ਸਿਰਫ ਇੱਕ ਝਟਕਾ, ਇੱਕ ਝਟਕੇ ਦੇ ਵਿੱਚ ਇਹਨਾਂ ਦੀਆਂ ਨਿਲੜੀਆਂ ਕੱਢਦੇ ਵਿਖਾਊਂਗਾ ਮੈਂ ਕਿਸਾਨਾਂ ਦੀਆਂ। ਸੋ ਮੈਂ ਲਾਸਟ ਦੇ ਉੱਤੇ ਮੇਰੇ ਉਸ ਬਹਾਦਰ ਯੋਧੇ, ਉਸ ਮਾਂ ਦੇ ਲਾਲ ਨੂੰ ਸ਼ਰਧਾ ਦੇ ਫੁੱਲ ਅਰਪਣ ਕਰਦਾ ਹੋਇਆ ਤੁਹਾਡੇ ਸਾਰਿਆਂ ਤੋਂ ਮਾਫੀ ਚਾਹਾਂਗੇ। ਮੈਂ ਅੰਤ ਦੇ ਵਿੱਚ ਪੂਰੇ ਦੇਸ਼ ਦੇ ਲੋਕਾਂ ਨੂੰ ਅਪੀਲ ਕਰਨੀ ਚਾਹੂੰਗਾ ਕਿ ਵੀਰੋ, ਜਿਹੜੇ ਜਿਹੜੇ ਇਲਾਕੇ 'ਚ ਇਸ ਕੌਮ ਦੇ, ਇਸ ਕਿਸਾਨ ਜਮਾਤ ਦੇ, ਇਸ ਦੇਸ਼ ਦੇ ਸ਼ਹੀਦ ਦਾ ਸ਼ੁਭਕਰਨ ਦੇ ਅਸਥ ਕਲਸ਼ ਲੰਘਣਗੇ, ਉੱਥੋਂ ਕਿਰਪਾ ਕਰਕੇ ਯਾਰ ਘੱਟੋ ਘੱਟ ਘੱਟੋ ਘੱਟ ਇਹਨੂੰ ਸਤਿਕਾਰ ਤਾਂ ਦੇਣਾ ਬਣਦਾ ਹੈ ਇੱਕ। ਹਰ ਵਿਅਕਤੀ ਸੜਕਾਂ ਤੇ ਆਵੇ, ਹਰ ਭੈਣ ਸੜਕਾਂ ਤੇ ਆਵੇ, ਹਰ ਮਾਂ ਸੜਕ ਤੇ ਆਵੇ, ਜਿਹੜੀ ਮਹਿਸੂਸ ਕਰਦੀ ਹੈ ਕਿ ਸ਼ੁਭਕਰਨ ਦੀ ਕੁਰਬਾਨੀ ਮੇਰੇ ਪੁੱਤ ਨੂੰ ਬਚਾਏਗੀ, ਜਿਹੜੀ ਮਹਿਸੂਸ ਕਰਦੀ ਹੈ ਕਿ ਸ਼ੁਭਕਰਨ ਦੀ ਕੁਰਬਾਨੀ ਮੇਰੀ ਧੀ ਦੀ ਇੱਜ਼ਤ ਨੂੰ ਬਚਾਏਗੀ, ਉਹ ਹਰ ਇੱਕ ਦਾ ਫਰਜ਼ ਬਣਦਾ ਹੈ ਉਹ ਇਕਜੁੱਟ ਹੋ ਕੇ ਇਹਨੂੰ ਨਤਮਸਤਕ ਹੋਣ। ਇਹਦਾ ਆਏ ਦਾ ਸਤਿਕਾਰ ਕਰਨਾ ਸਭ ਦਾ ਫਰਜ਼ ਬਣਦਾ ਹੈ। ਸਾਰੇ ਜਾਣੇ ਜਿੱਥੋਂ ਜਿੱਥੋਂ ਦੇ ਵੀ ਇਹ ਕਲਸ਼ ਯਾਤਰਾ ਲੰਘੇ, ਉੱਥੇ ਸਾਰੇ ਸਤਿਕਾਰ ਦੇ ਵਿੱਚ ਇਹਨਾਂ ਨੂੰ ਸ਼ਰਧਾ ਦੇ ਫੁੱਲ ਅਰਪਿਤ ਕਰੀਏ, ਕਰਨੇ ਬਣਦੇ ਨੇ। ਜਿਹੜਾ ਕਿਹਾ ਨਾ ਕਿ ਇਹ ਸਾਡੇ ਭਾਰਤ ਦਾ ਦੂਸਰਾ ਭਗਤ ਸਿੰਘ ਹੈ, ਇਹ ਐਵੇਂ ਨਹੀਂ ਗੱਲ। ਮੇਰੇ ਮਿੱਤਰੋ, ਜਿੰਨੀ ਦੇਰ ਤੱਕ ਮੈਂ ਦਾਅਵੇ ਨਾਲ ਗੱਲ ਕਰਦਾ ਲੋਕ ਜਾਗੇ ਨਾ, ਅਗਰ ਥੋੜਾ ਜਿਹਾ ਚਿਰ ਹੋਰ ਸੁੱਤੇ ਰਹੇ, ਕੰਪਨੀਆਂ ਦਾ ਹਿੰਦੁਸਤਾਨ ਮੁੜ ਦੁਬਾਰਾ ਗੁਲਾਮ ਹੋਣ ਲੱਗਿਆ। ਦੇਸ਼ ਦੇ ਉੱਤੇ ਇਹ ਗੁਲਾਮੀ ਦੇ ਬੱਦਲ ਮੰਡਰਾ ਰਹੇ ਨੇ ਔਰ ਉਹ ਜਿਹੜੇ ਨੌਜਵਾਨ ਨੇ ਦੇਸ਼ ਦੀ ਆਜ਼ਾਦੀ ਨੂੰ ਕਾਇਮ ਰੱਖਣ ਦੇ ਲਈ ਆਪਣੇ ਪ੍ਰਾਣਾਂ ਦੀ ਆਹੂਤੀ ਦਿੱਤੀ ਹੈ, ਇਸ ਲਈ ਕਹਿੰਦੇ ਆ ਇਹ ਦੂਸਰਾ ਭਗਤ ਸਿੰਘ ਹੋ ਕੇ ਜੰਮਿਆ।
ਬੋਲੇ ਸੋ ਨਿਹਾਲ।
ਉਹ ਮੇਰੇ ਮੈਂ ਅੰਤ ਦੇ ਵਿੱਚ ਸਾਡੇ ਇਸ ਨੌਜਵਾਨ ਨੂੰ, ਸਾਡੇ ਇਸ ਯੋਧੇ ਨੂੰ ਦੋਨਾਂ ਫੋਰਮਾਂ ਵੱਲੋਂ, ਇੱਥੇ ਇੱਥੇ ਬਿਰਾਜਮਾਨ ਸੰਗਤਾਂ ਵੱਲੋਂ ਸ਼ਰਧਾ ਦੇ ਫੁੱਲ ਅਰਪਿਤ ਕਰਦਾ ਹੋਇਆ ਖਿਮਾ ਦਾ ਜਾਚਕ ਹਾਂ। ਸਾਡੇ ਵਿੱਚ ਫਸਟ ਕਲ ਕਲਸ਼ ਰਿਸੀਵ ਕਰਨ ਦੇ ਲਈ ਸਾਡੇ ਰਾਜਸਥਾਨ ਤੇ ਹਰਿਆਣਾ ਦੇ ਬਾਰਡਰ ਤੇ ਬੈਠੇ ਨੌਜਵਾਨ ਇੰਦਰਜੀਤ ਸਿੰਘ ਜੀ ਪੰਨੀਵਾਲੀ ਉਹ ਪਹੁੰਚੇ ਨੇ। ਉਹ ਵੀ।